ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਇਹ ਸਾਹਮਣੇ ਤੁਸੀਂ ਬੋਰਡ ਲੱਗਾ ਵੀ ਦੇਖ ਸਕਦੇ ਹੋ, ਹੜ੍ਹ ਪੀੜਤਾਂ ਲਈ ਸੇਵਾ। ਤੇ ਮੈਂ ਇਸ ਟਾਈਮ ਮੌਜੂਦ ਹਾਂ ਪਿੰਡ ਬਹਿਰਾਮਪੁਰ ਦੇ ਵਿੱਚ। ਇਹ ਪਠਾਨਕੋਟ ਜ਼ਿਲ੍ਹੇ ਦਾ ਪਿੰਡ ਹੈ। ਇਹਦੇ ਨੇੜੇ ਜਿਹੜਾ ਉਹ ਕੁਛ ਚੋਆਂ ਵਗਦੀਆਂ ਜਿਹੜੀਆਂ ਰਾਵੀ ਦਰਿਆ ਦੇ ਨਾਲ ਸੰਬੰਧਿਤ ਹੈ। ਤੇ ਰਾਵੀ ਦਰਿਆ ਆਪਾਂ ਨੂੰ ਪਤਾ ਪਿਛਲੇ ਟਾਈਮ ਦੇ ਵਿੱਚ ਬੜਾ ਚੜ੍ਹ ਕੇ ਚੱਲਿਆ, ਜਿਹਦੇ ਕਰਕੇ ਪੰਜਾਬ ਦਾ ਬਹੁਤਾ ਹਿੱਸਾ ਜਿਹੜਾ ਉਹ ਉਹਦੇ ਨਾਲ, ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ। ਪਾਣੀ ਕਾਫੀ ਉੱਚਾ ਕੁਛ ਦਿਨਾਂ ਵਾਸਤੇ ਰੁਕਦਾ ਰਿਹਾ ਕੁਛ ਏਰੀਏ ਦੇ ਵਿੱਚ। ਜਿਹੜੇ ਪਿੰਡ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਦੋਸਤੋ, ਇੱਥੇ ਵੀ ਪਾਣੀ ਕਾਫੀ ਚੜ੍ਹਿਆ ਰਿਹਾ। ਮੈਂ ਇਹ ਵੀਡੀਓ ਬਣਾ ਰਿਹਾ ਤੇ ਇਹ ਵੀਡੀਓ ਬੜੀ ਖਾਸ ਹੋ ਜਾਣੀ ਹੈ। ਹਰੇਕ ਭਰਾ ਸੇਵਾ ਕਰਦਾ ਹੈ, ਹਰੇਕ ਕੋਈ ਕੰਪਨੀ ਸੇਵਾ ਕਰਦੀ ਹੈ, ਕੋਈ ਸੰਸਥਾਵਾਂ ਸੇਵਾ ਕਰਦੀਆਂ ਹੈ, ਹਰੇਕ ਦਾ ਆਪੋ ਆਪਣਾ ਤਰੀਕਾ ਹੈ। ਪਰ ਅੱਜ ਜਿਹੜਾ ਇਹ ਕੈਂਪ ਹੈ, ਇਹ ਬਹੁਤੇ ਲੋਕਾਂ ਨੂੰ ਰਾਹ ਦਸੇਰਾ ਹੀ ਹੋਊਗਾ ਵੀ ਸਾਨੂੰ ਅਸਲ ਦੇ ਵਿੱਚ ਕਿਸਾਨ ਭਰਾਵਾਂ ਦੀ ਜਾਂ ਹੜ੍ਹ ਪੀੜਤ ਵੀਰਾਂ ਦੀ ਮਦਦ ਕਿਵੇਂ ਕਰਨੀ ਚਾਹੀਦੀ ਹੈ। ਇਹਨਾਂ ਦਾ ਇੱਕ ਵੱਖਰਾ ਜਿਹਾ ਉਪਰਾਲਾ ਤੇ ਮੈਂ ਉਸੇ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਿਹਾ। ਗੱਲਾਂ ਬਾਤਾਂ ਵੀ ਕਰਾਂਗੇ ਕਿਵੇਂ ਇਹ ਬਾਕੀਆਂ ਨਾਲੋਂ ਥੋੜ੍ਹਾ ਹਟ ਕੇ ਕੰਮ ਕਰ ਰਹੇ ਆ ਇਸ ਔਖੇ ਟਾਈਮ ਦੇ ਵਿੱਚ। ਇਹ ਕੋਈ ਮਤਲਬ ਇਹ ਨਹੀਂ ਵੀ ਅਸੀਂ, ਹਰੇਕ ਭਰਾ ਆਪਦੇ ਤਰੀਕੇ ਨਾਲ ਕੰਮ ਕਰਦਾ, ਪਰ ਇਹਨਾਂ ਦਾ ਤਰੀਕਾ ਬਹੁਤੇ ਵੀਰਾਂ ਤੱਕ ਇਹ ਪਹੁੰਚਣਾ ਚਾਹੀਦਾ, ਇਸੇ ਕਰਕੇ ਵੀਡੀਓ ਸ਼ੂਟ ਕਰ ਰਹੇ ਹਾਂ। ਤੇ ਪਹਿਲਾਂ ਆਪਾਂ ਗੱਲਬਾਤ ਇਸ ਵੀਡੀਓ ਦੌਰਾਨ ਕਰਾਂਗੇ ਇਸੇ ਕੰਪਨੀ ਦੇ ਜਿਹੜੇ ਸੇਲਜ਼ ਹੈੱਡ ਹੈ ਉਹਨਾਂ ਨਾਲ ਵੀ ਉਹ ਕਿਵੇਂ ਹੜ੍ਹ ਪੀੜਤ ਵੀਰਾਂ ਤੱਕ ਆਪਦੀ ਮਦਦ ਪਹੁੰਚਾਉਂਦੇ ਆ। ਇਸ ਸਾਈਡ ਦੇ ਉੱਤੇ ਫੀਡ ਵਾਲੀ ਗੱਡੀ ਪਹੁੰਚੀ ਹੋਈ ਹੈ ਤੇ ਨਾਲ ਕੁਛ ਮੈਡੀਸਨ ਉਹ ਵੀ ਬਾਈ ਜੀ ਹੋਰੀ ਲੈ ਕੇ ਆਏ। ਆਪਾਂ ਗੱਲਬਾਤ ਪਹਿਲਾਂ ਕਰਦੇ ਹਾਂ ਤੇ ਇਹ ਕਿਵੇਂ ਆਇਡੈਂਟੀਫਾਈ ਕਰਦੇ ਆ, ਕਿੰਨਾ ਵੀਰਾਂ ਨੂੰ ਐਕਚੁਅਲ ਦੇ ਵਿੱਚ ਲੋੜ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਆਪਣਾ ਦੱਸ ਦਿਓ ਜੀ ਤੁਸੀਂ।
ਮੇਰਾ ਨਾਮ ਗੁਰਪ੍ਰੀਤ ਸਿੰਘ ਬੁੱਟਰ ਹੈ ਜੀ।
ਹਾਂਜੀ।
ਮੈਂ ਕੰਪਨੀ ਦੇ ਐਜ਼ ਸੇਲਜ਼ ਹੈੱਡ ਕੰਮ ਕਰ ਰਿਹਾ ਜੀ।
ਠੀਕ ਹੈ। ਗੁਰਪ੍ਰੀਤ ਬਾਈ, ਮੈਟਰੋਮੈਕਸ ਫੀਡ ਵੱਲੋਂ ਇੱਕ ਕੈਂਪ ਲਾਇਆ ਹੜ੍ਹ ਪੀੜਤਾਂ ਲਈ।
ਹਾਂਜੀ।
ਸਭ ਤੋਂ ਪਹਿਲਾਂ ਤੇ ਕਿੰਨਵਾਂ ਕੈਂਪ ਹੈ ਇਸ ਟਾਈਮ ਜਿਹੜਾ ਆਪਾਂ ਅੱਜ ਆਰਗੇਨਾਈਜ਼ ਕਰ ਰਹੇ ਹਾਂ?
ਸਰ, ਇਹ ਛੇਵਾਂ ਕੈਂਪ ਲਗਾਇਆ ਜਾ ਰਿਹਾ ਜੀ ਹੜ੍ਹ ਪੀੜਤਾਂ ਦੀ ਸੇਵਾ ਵਾਸਤੇ।
ਠੀਕ ਹੈ।
ਪਹਿਲਾ ਕੈਂਪ ਅਸੀਂ ਹਰੀਕੇ ਦਰਿਆ ਦੇ ਲਾਗੇ ਪਿੰਡ ਪੈਂਦਾ ਜੀ ਰਾਜੀ ਸਭਰਾ, ਉੱਥੇ ਲਾਇਆ ਸੀਗਾ ਜੀ। ਦੂਜਾ ਕੈਂਪ ਅਸੀਂ ਲਾਇਆ ਸੀਗਾ ਜੀ ਕੋਟ ਬੁੱਢੇ ਦੇ ਲਾਗੇ ਪੈਂਦਾ ਪਿੰਡ ਰਾਧਲਕੇ। ਤੀਜਾ ਕੈਂਪ ਲਾਇਆ ਸੀ ਜੀ ਅਜਨਾਲੇ ਦੇ ਲਾਗੇ ਪੈਂਦਾ ਜੀ ਚਮਿਆਰੀ। ਚੌਥਾ ਕੈਂਪ ਅਸੀਂ ਲਾਇਆ ਸੀਗਾ ਜੀ ਸ਼ਿਕਾਰ ਮਾਛੀਆਂ ਡੇਰਾ ਬਾਬਾ ਨਾਨਕ ਰੋਡ ਤੇ ਪੈਂਦਾ। ਪੰਜਵਾਂ ਲਾਇਆ ਸੀ ਜੀ ਜੌੜੀਆਂ ਖੁਰਦ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਪੈਂਦਾ।
ਠੀਕ ਹੈ।
ਔਰ ਇਹ ਛੇਵਾਂ ਕੈਂਪ ਆ ਸਾਡਾ ਜੀ ਜਿਹੜਾ ਇਹ ਗੁਰਦਾਸਪੁਰ ਤੋਂ 14 ਕਿਲੋਮੀਟਰ ਅੱਗੇ ਪੈਂਦਾ ਜੀ, ਮੇਰੇ ਖਿਆਲ ਨਾਲ ਡਿਸਟ੍ਰਿਕਟ ਗੁਰਦਾਸਪੁਰ ਪੈਂਦਾ।
ਠੀਕ ਹੈ।
ਔਰ ਇਹ ਪਿੰਡ ਹੈ ਜੀ ਬਹਿਰਾਮਪੁਰ। ਜਿੱਥੇ ਵੀ ਅਸੀਂ ਲਾਉਂਦੇ ਆ ਜੀ, ਉੱਥੇ ਚਾਰ ਪੰਜ ਪਿੰਡਾਂ ਦੇ ਲਾਗੇ ਦੇ ਪਿੰਡ ਅਸੀਂ ਕਵਰ ਕਰ ਲੈਂਦੇ ਆ ਔਰ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਬੁਲਾ ਲਈਦਾ।
ਠੀਕ ਹੈ।
ਉਹਦਾ ਕਾਰਨ ਇਹ ਆ, ਜਿਵੇਂ ਤੁਸੀਂ ਕਹਿ ਰਹੇ ਸੀ ਵੀ ਕੁਝ ਵੱਖਰਾ ਕੀ ਆ, ਤਾਂ ਕੁਝ ਵੱਖਰਾ ਇਹ ਆ ਜੀ, ਹਰ ਕੋਈ ਆਪਣੇ ਜਿੰਨੀ ਯੋਗਤਾ ਮਾਲਕ ਨੇ ਬਖਸ਼ੀ ਕੋਸ਼ਿਸ਼ ਕਰ ਰਿਹਾ ਸੇਵਾ ਕਰਨ ਦੀ।
ਬਿਲਕੁਲ।
ਔਰ ਹਰ ਕਿਸੇ ਦਾ ਆਪੋ ਆਪਣਾ ਤਰੀਕਾ ਹੁੰਦਾ। ਪਰ ਪਿੱਛੇ ਜੇ ਕੁਝ ਖਬਰਾਂ ਅਸੀਂ ਮੀਡੀਆ ਤੇ ਦੇਖੀਆਂ ਵੀ ਸੇਵਾ ਕਰਨ ਲਈ ਕੋਈ ਗੱਡੀਆਂ ਆਈਆਂ, ਪਰ ਉਹਨਾਂ ਨਾਲ ਇੰਨਾ ਕੁ ਜ਼ਿਆਦਾ ਕਹਿ ਲਓ ਵੀ ਖਿੱਚਾ ਧੂਣੀ ਹੋ ਗਈ ਜਾਂ ਕੁਝ ਹੋ ਗਿਆ ਵੀ ਉਹ ਜਿਹੜੇ ਵੰਡਣ ਵਾਲੇ ਸੀ ਉਹਨਾਂ ਦਾ ਵੀ ਸਿਰ ਪਾੜ ਗਿਆ। ਤਾਂ ਅਸੀਂ ਦੇਖਿਆ ਵੀ ਹੁਣ ਇਹ ਅਸਲ 'ਚ ਲੋੜ ਕਿਹਨੂੰ ਆ, ਪਤਾ ਕਿੱਦਾਂ ਲੱਗੂਗਾ? ਕਿਉਂਕਿ ਸਾਰਿਆਂ ਦੀ ਲੋੜ ਤਾਂ ਆਪਾਂ ਪੂਰੀ ਕਰ ਨਹੀਂ ਸਕਦੇ, ਉਹ ਤਾਂ ਮਾਲਕ ਪੂਰਾ ਕਰਨ ਵਾਲਾ। ਬਿਲਕੁਲ। ਪਰ ਅਸੀਂ ਆਪਦੇ ਉਪਰਾਲੇ ਨਾਲ ਫਿਰ ਇੱਕ ਤਰੀਕਾ ਇਹ ਅਪਣਾਇਆ ਵੀ ਸਾਡੀ ਟੀਮ ਜਿੱਥੇ ਵੀ ਅਸੀਂ ਕੈਂਪ ਲਾਉਣਾ ਹੁੰਦਾ, ਉੱਥੇ 2 ਜਾਂ 3 ਦਿਨ ਪਹਿਲਾਂ ਪਹੁੰਚ ਜਾਂਦੇ ਆ। ਉੱਥੇ ਪਿੰਡ ਦੇ ਕਿਸੇ ਮੇਨ ਬੰਦੇ ਨੂੰ ਨਾਲ ਲੈ ਲੈਂਦੇ ਆ, ਜਿਹਦੇ ਨਾਲ ਸਾਡਾ ਲਿੰਕ ਭਾਵੇਂ ਹੋਵੇ ਭਾਵੇਂ ਨਾ, ਉਹ ਅਲੱਗ ਗੱਲ ਹੈ। ਅਸੀਂ ਡੀਲਰਾਂ ਕੋਲ ਨਹੀਂ ਜਾਣਾ ਆਪਦਿਆਂ ਕੋਲ। ਅਸੀਂ ਇਹ ਨਹੀਂ ਵੇਖਣਾ ਵੀ ਕੋਈ ਸਾਡਾ ਖਾਸ ਬੰਦਾ ਰਿਸ਼ਤੇਦਾਰ ਹੈ। ਅਸੀਂ ਦੇਖਣਾ ਵੀ ਉਸ ਬੰਦੇ ਪਿੰਡ ਦੇ ਵਿੱਚ ਅੱਗੇ ਲੱਗਣ ਵਾਲਾ ਬੰਦਾ ਕਿਹੜਾ, ਜਿਹੜਾ ਕਿ ਸਾਨੂੰ ਐਕਚੁਅਲ ਦੱਸ ਸਕੇ ਵੀ ਲੋੜ ਕਿਹਨੂੰ ਆ। ਉਹਦੇ ਵਾਸਤੇ ਉਹ ਪਿੰਡ ਦਾ ਸਰਪੰਚ ਹੋਵੇ, ਪਿੰਡ ਦਾ ਪੰਚ ਹੋਵੇ, ਪਿੰਡ ਦਾ ਕੋਈ ਨੰਬਰਦਾਰ ਹੋਵੇ ਜਾਂ ਕੋਈ ਉਸ ਏਰੀਆ ਦਾ ਕੋਈ ਵੈਟਰਨਰੀ ਡਾਕਟਰ ਹੋਵੇ।
ਸਹੀ ਹੈ।
ਜਿਹਨੂੰ ਉਹਨਾਂ ਲੋਕਾਂ ਦੀ ਲੋੜਾਂ ਦਾ ਪਤਾ। ਇਸੇ ਤਰ੍ਹਾਂ ਅਸੀਂ ਜਦੋਂ ਫਿਰ ਪਹੁੰਚਦੇ ਹਾਂ ਤੇ ਸਾਡੇ ਕੋਲ ਲਿਸਟ ਆ ਜਾਂਦੀ ਜੀ, ਆਹ ਆੜੇ ਆੜੇ ਬੰਦੇ ਇਹਨਾਂ ਨੂੰ ਵੇਖੋ ਜੀ ਲੋੜ ਹੈ ਜੀ ਸੇਵਾ ਦੀ। ਕੋਈ ਆਪਣੇ ਤਰੀਕੇ ਨਾਲ ਜੋ ਕਿਸੇ ਕੋਲ ਹੋ ਸਕਦਾ ਦਿੰਦਾ। ਸਾਡੇ ਕੋਲ ਫੀਡ ਤੇ ਦਵਾਈਆਂ, ਅਸੀਂ ਉਹ ਲੈ ਕੇ ਹਾਜ਼ਰ ਹੋ ਜਾਂਦੇ ਹਾਂ। ਔਰ ਸਾਡੇ ਕੋਲ ਅਲੱਗ-ਅਲੱਗ ਜਿਵੇਂ ਲਿਸਟ ਬਣ ਜਾਂਦੀ। ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚ ਜਾਂਦੇ ਹਾਂ ਤਾਂ ਸਾਡੇ ਕੋਲ ਲਿਸਟ ਤਾਂ ਪਹਿਲਾਂ ਹੀ ਤਿਆਰ ਹੁੰਦੀ ਹੈ ਜੀ। ਅਸੀਂ ਉਸ ਲਿਸਟ ਦੇ ਮੁਤਾਬਿਕ, ਉਹਨਾਂ ਦੇ ਪਸ਼ੂਆਂ ਦੇ ਮੁਤਾਬਿਕ ਉਹਦੀ ਗਿਣਤੀ ਲਿਖ ਦਈਦੀ ਫੀਡ ਦੀਆਂ ਬੋਰੀਆਂ ਦੀ ਵੀ।
ਠੀਕ ਹੈ।
ਇੰਨੇ ਪਸ਼ੂਆਂ ਤੱਕ ਇੱਕ ਬੈਗ, ਇੰਨੇ ਪਸ਼ੂਆਂ ਤੱਕ ਦੋ, ਇੰਨੇ ਪਸ਼ੂਆਂ ਤੱਕ ਤਿੰਨ ਜਾਂ ਜ਼ਿਆਦਾ ਦੇਣੇ ਆ। ਜਿਹੜੀਆਂ ਦਵਾਈਆਂ, ਉਹਨਾਂ ਵਾਸਤੇ ਕੋਈ ਇਹੋ ਜਿਹਾ ਨਹੀਂਗਾ ਜੀ, ਉਹਨੇ ਜੇ ਕਿਸੇ ਦੇ 10 ਡੰਗਰ ਵੀ ਰੱਖੇ ਆ, ਜੇ ਤਿੰਨ ਡੰਗਰ ਬਿਮਾਰ ਨੇ, ਅਸੀਂ ਤਿੰਨਾਂ ਡੰਗਰਾਂ ਨੂੰ 3 ਦਿਨ ਦਾ ਕੋਰਸ ਜਿਹੜਾ ਬਣਦਾ, ਪੂਰੀ ਪੂਰੀ ਦਵਾਈ ਪ੍ਰੋਵਾਈਡ ਕਰਵਾਈ ਦੀ ਹੈ।
ਪੂਰੀ ਦਵਾਈ ਪ੍ਰੋਵਾਈਡ ਕਰਾਉਣੇ ਹੋ।
ਹਾਂਜੀ। ਔਰ ਦਵਾਈ ਦੇ ਵਿੱਚ ਉਹ ਡਾਕਟਰ ਸਾਹਿਬ ਦੀ ਸਲਾਹ ਨਾਲ ਜੋ ਵੀ ਉਹ ਪ੍ਰੋਬਲਮ ਹੁੰਦੀ ਹੈ, ਡਾਕਟਰ ਗੁਰਜਿੰਦਰ ਸਿੰਘ ਜੀ ਨੇ ਸਾਡੇ ਅੱਗੇ, ਤੁਸੀਂ ਦੇਖੋਗੇ ਉਹ ਅਵੇਅਰਨੈਸ ਕੈਂਪ ਲਾ ਰਹੇ, ਗੱਲ ਕਰ ਰਹੇ ਆ। ਔਰ ਉਹ ਪੂਰੀ ਪ੍ਰੋਬਲਮ ਨੂੰ ਸਮਝ ਕੇ ਫਿਰ ਉਹਨਾਂ ਨੂੰ ਉਹਦੇ ਮੁਤਾਬਿਕ ਦਵਾਈ ਦਿੰਦੇ ਨੇ, ਤਾਂ ਕਿ ਕੋਈ ਕਿਤੇ ਗਲਤ ਦਵਾਈ ਨਾ ਚਲੇ ਜਾਵੇ। ਫਿਰ ਜਿਹੜੇ ਦਵਾਈ ਫੀਡ ਦੀਆਂ ਬੋਰੀਆਂ ਹੁੰਦੀਆਂ, ਉਹ ਅਸੀਂ ਇੱਕ ਕੂਪਨ ਵੰਡਦੇ ਹਾਂ ਜੀ। ਉਹ ਕੂਪਨ ਬੰਦਾ ਵਾਰੀ-ਵਾਰੀ ਅਸੀਂ ਸੀਰੀਅਲ ਵਾਈਜ਼ ਬੰਦਾ ਆਈ ਜਾਂਦਾ, ਆਪਣੇ ਹਿੱਸੇ ਦੀਆਂ ਬੋਰੀਆਂ ਲੈ ਕੇ ਤੁਰੀ ਜਾਂਦਾ, ਨਾਲ ਦੀ ਨਾਲ ਆਪਣੀ ਫੀਡ ਲਈ ਜਾਂਦਾ ਜੀ। ਆਹ ਸਿਸਟਮ ਹੈ ਸਾਡਾ ਜੀ।
ਠੀਕ ਹੈ। ਅੱਛਾ, ਇੱਕ ਤਾਂ ਆਪਾਂ ਫੀਡ ਦੇ ਰਹੇ ਹਾਂ, ਇੱਕ ਆਪਾਂ ਜਿਹੜੀਆਂ ਮੌਕੇ ਤੇ ਦਵਾਈਆਂ ਵੀ ਦੇ ਦਿਆਂਗੇ।
ਹਾਂਜੀ।
ਇਹ ਤੋਂ ਇਲਾਵਾ ਜਿਹੜੇ ਪਸ਼ੂ ਪਾਲਕ ਹੈ, ਉਹਨਾਂ ਲਈ ਕੁਝ ਹੋਰ ਉਪਰਾਲਾ, ਜਿਵੇਂ ਬਾਈ ਜੀ ਹੋਰੀਂ ਕੈਂਪ ਲਾ ਰਹੇ ਆ, ਇਹ ਕੈਂਪ ਕੱਲਾ ਦਵਾਈਆਂ ਸੰਬੰਧੀ ਹੁੰਦਾ ਜਾਂ ਫਿਰ ਜਿਹੜੀਆਂ ਆਉਣ ਵਾਲੀਆਂ ਸਮੱਸਿਆਵਾਂ ਉਹਦੇ ਬਾਰੇ?
ਇੱਕ ਚੀਜ਼ ਮੈਂ ਇੱਥੇ ਵੀ ਜੀ ਕਹਿਣਾ ਚਾਹੂੰਗਾ, ਇਹ ਸਿਫਤ ਵੈਸੇ ਸਾਡੇ MD ਸਾਹਿਬ ਸਰਦਾਰ ਅਜੀਤ ਸਿੰਘ ਜੀ ਦੀ ਹੈ। ਉਹ ਕਹਿੰਦੇ ਕਿ ਅੱਜ ਤੁਸੀਂ ਫਾਰਮਰ ਬਚਾਉਣਾ, ਜੇ ਫਾਰਮਰ ਬਚ ਗਿਆ ਤੇ ਆਉਣ ਵਾਲੇ ਸਮੇਂ 'ਚ ਅਸੀਂ ਬਚ ਜਾਂਗੇ।
ਫੇਰ ਹੀ ਫੀਡ ਵਿਕਣੀ ਹੈ।
ਫੇਰ ਫੀਡ ਵਿਕਣੀ ਹੈ। ਤਾਂ ਅੱਜ ਦੇ ਸਮੇਂ ਇਸ ਏਰੀਏ 'ਚ, ਪਹਿਲਾਂ ਮੈਂ ਦੱਸਦਾ, ਸਾਡਾ ਕੋਈ ਡੀਲਰ ਨਹੀਂ ਜੀ, ਅਸੀਂ ਕੰਮ ਨਹੀਂ ਕਰ ਰਹੇ। ਅਸੀਂ ਪਿੱਛੇ ਗੁਰਦਾਸਪੁਰ ਤੱਕ ਕਰ ਰਹੇ, ਅੱਗੇ ਵੀ ਕਰ ਰਹੇ, ਪਰ ਇਸ ਏਰੀਏ 'ਚ ਸਾਡਾ ਡੀਲਰ ਕੋਈ ਨਹੀਂ। ਪਰ ਇੱਥੇ ਸਾਨੂੰ ਜਦੋਂ ਲਿਸਟ ਮਿਲੀ, ਅਸੀਂ ਸਰ ਦੇ ਕਹਿਣ ਤੇ ਆ ਗਏ। ਚਲੋ, ਇਹ ਜਿਹੜਾ ਅੰਦਰ ਕੈਂਪ ਲਾਇਆ ਜਾ ਰਿਹਾ, ਇਹ ਪਸ਼ੂਆਂ ਦੇ ਬਾਰੇ ਲਾਇਆ ਜਾ ਰਿਹਾ ਵੀ ਉਹਨਾਂ ਨੂੰ ਕਿਵੇਂ ਬਚਾਉਣਾ ਵਾ, ਕਿਉਂਕਿ ਇਹ ਹੜ੍ਹ ਤਾਂ ਕੱਲ੍ਹ ਆਏ ਸੀਗੇ, ਚਲੇ ਗਏ, ਪਰ ਅੱਗੇ ਇਹਨਾਂ ਨੂੰ ਹੋਰ ਵੀ ਸਮੱਸਿਆਵਾਂ ਆਉਣਗੀਆਂ, ਕਿਵੇਂ ਗਰਮੀਆਂ ਤੋਂ ਬਚਾਉਣਾ ਔਰ ਹਿਊਮਿਡਿਟੀ ਹੋ ਰਹੀ ਆ, ਖੁਰ ਖਰਾਬ ਹੋ ਰਹੇ ਆ, ਉਹਨਾਂ ਨੂੰ ਆਪਾਂ ਕਿਵੇਂ, ਮਤਲਬ ਅਵੇਅਰਨੈਸ ਹੈ ਇੱਕ ਤਰ੍ਹਾਂ ਦੀ ਪਸ਼ੂਆਂ ਬਾਰੇ ਹਰ ਤਰ੍ਹਾਂ ਦੀ।
ਠੀਕ ਹੈ, ਜਾਣੀ ਇਹ ਤਾਂ ਚੀਜ਼ਾਂ ਆਪਾਂ ਨਾਲ ਜੋ ਸੇਵਾ ਕਰਨੀ ਉਹ ਕਰ ਰਹੇ ਆ, ਨਾਲ ਅਵੇਅਰਨੈਸ ਕੈਂਪ ਵੀ ਹੈ ਇੱਕ ਤਰ੍ਹਾਂ ਦਾ।
ਬਿਲਕੁਲ ਜੀ, ਬਿਲਕੁਲ।
ਇਹ ਫਿਰ ਹੋਰ ਏਰੀਆ 'ਚ ਵੀ ਲਾਉਂਦੇ ਰਹੋਗੇ ਉਹਨਾਂ ਲਈ?
ਇਹ ਸਰ ਅੱਗੇ ਵੀ ਲੱਗਦਾ ਸਾਡਾ, ਇਹ ਪਿੱਛੇ ਜਿਹੇ ਵੀ ਜਿੰਨੇ ਕੈਂਪ ਲਾਏ ਉਹਨਾਂ 'ਚ ਵੀ ਲੱਗਾ। ਔਰ ਅਸੀਂ ਸਰਦਾਰ ਜੀ ਵੱਲੋਂ, ਸਾਡੇ MD ਸਾਹਿਬ ਵੱਲੋਂ ਇਹ ਹੁਕਮ ਜਾਰੀ ਨੇ ਕਿ ਇਹ ਤੁਸੀਂ ਇਹ ਖਤਮ ਵੀ ਹੋ ਗਿਆ ਨਾ ਸਾਡਾ ਫੀਡ ਵਾਲਾ ਕੰਮ, ਇਹਦੇ ਬਾਵਜੂਦ ਵੀ 2 ਮਹੀਨੇ ਤੱਕ ਲਗਾਤਾਰ ਅਸੀਂ ਇਹ ਕੰਮ ਕਰਦੇ ਰਹਿਣਾ ਦਵਾਈਆਂ ਵਾਲਾ।
ਠੀਕ ਹੈ, ਮਤਲਬ ਇਹ ਆਪਾਂ ਸੇਵਾ ਕਿਸਾਨ ਭਰਾਵਾਂ ਦੀ ਕਰਦੇ ਰਵਾਂਗੇ, ਪਸ਼ੂ ਪਾਲਕਾਂ ਦੀ ਕਰਦੇ ਰਵਾਂਗੇ।
ਬਿਲਕੁਲ, ਜਿੱਥੇ ਕੋਈ ਸਾਨੂੰ ਮੰਨ ਲਓ ਬੁਲਾਉਣਾ ਚਾਹਵੇ, ਕੋਈ ਸਾਡੇ ਪਿੰਡ ਦੇ ਵਿੱਚ ਆਓ ਜੀ, ਸਾਨੂੰ ਕਾਲ ਕਰੇ ਵੀ ਆਹ ਅਸੀਂ ਫਾਰਮਰ ਇਕੱਠੇ ਕਰਾਂਗੇ, ਇਹਨਾਂ ਨੂੰ ਕੈਂਪ ਦੀ ਲੋੜ ਆ ਜਾਂ ਜਾਗਰੂਕਤਾ ਦੀ ਲੋੜ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਅਸੀਂ ਉੱਥੇ ਉਹਨਾਂ ਬੰਦਿਆਂ ਦੀ ਸਾਰੀ ਸੇਵਾ ਦਾ ਜ਼ਿੰਮੇਵਾਰੀ ਸਾਡੀ ਹੋਏਗੀ, ਜਿੰਨੇ ਜੋਗੇ ਅਸੀਂ ਹੈਗੇ ਅਸੀਂ ਕਰਾਂਗੇ ਜੀ।
ਸਹੀ ਹੈ। ਦੋਸਤੋ, ਮੈਂ ਥੋੜ੍ਹਾ ਗੱਲ ਨੂੰ ਐਡ ਕਰ ਦਿਆਂ ਇੱਥੇ ਵੀ, ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਵੀ ਜਿਹੜੇ ਪਾਣੀ ਖੜ੍ਹਾ ਰਿਹਾ, ਫਸਲਾਂ ਤਬਾਹ ਕਰ ਗਿਆ, ਲੰਘ ਗਿਆ, ਪਸ਼ੂ ਬਿਮਾਰ ਹੋ ਗਏ, ਪਰ ਹਜੇ ਇਹ ਸਮੱਸਿਆਵਾਂ ਰੁਕਣੀਆਂ ਨਹੀਂ, ਕਿਉਂਕਿ ਜਿਹੜੇ ਪਸ਼ੂਆਂ ਦੀ ਇਮਿਊਨਿਟੀ ਲੋ ਹੋ ਜਾਂਦੀ ਹੈ ਤੇ ਉਹਨਾਂ ਨੂੰ ਫੇਰ ਰੋਗ ਲੱਗਦੇ ਆ, ਤਾਂ ਉਦੋਂ ਬਿਹਤਰ ਇਹ ਆ ਵੀ ਅਵੇਅਰਨੈਸ ਕੈਂਪ ਵੀ ਲਾਏ ਜਾਣ, ਜਿਹਦੇ ਨਾਲ ਕਿਸਾਨ ਭਰਾ ਆਪਦੇ ਪਸ਼ੂਆਂ ਦੀ ਸਿਹਤ ਸੰਭਾਲ ਚੰਗੀ ਕਰ ਸਕਣ, ਕਿਉਂਕਿ ਪੰਜਾਬ ਦੀ ਆਰਥਿਕਤਾ ਦਾ ਅੱਧ ਹੀ ਹੈ ਵੀ ਜਿਹੜੇ ਉਹ ਪਸ਼ੂ ਹੈ ਜਿਹੜੇ ਸਾਡੇ ਫਾਰਮਰ ਨੂੰ ਬਚਾਉਂਦੇ ਆ। ਖੇਤੀਬਾੜੀ ਅਲੱਗ ਆ, ਪਰ ਪਸ਼ੂ ਜਿਹੜੇ ਉਹ ਸਾਡੀ ਰੀੜ੍ਹ ਦੀ ਹੱਡੀ ਦਾ ਪੂਰਾ ਇੱਕ ਮਣਕਾ ਹੈ। ਫੇਰ ਹੀ ਜਿਹੜੇ ਸਾਡੇ ਕਿਸਾਨ ਭਰਾ ਹੈ ਉਹ ਆਪਦਾ ਜਿਹੜਾ ਉਹ ਰੁਜ਼ਗਾਰ ਜੀਵਨ ਜਿਹੜਾ ਉਹ ਚਲਾਉਂਦੇ ਆ। ਪਸ਼ੂ ਪਾਲਣ ਦਾ ਕਿੱਤਾ ਜਿਹੜਾ ਸਾਡਾ ਮੇਨ ਹੈ। ਸੋ ਨਾਲ ਬਾਈ ਜੀ ਹੋਰੀ ਉਹ ਆਪਣੇ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਛਾ ਬਾਈ ਗੁਰਪ੍ਰੀਤ ਸਿੰਘ ਜੀ, ਆਪਾਂ ਇਸ ਏਰੀਏ ਦੇ ਵਿੱਚ ਇੱਕ ਕੈਂਪ ਆਰਗੇਨਾਈਜ਼ ਕੀਤਾ ਹੈ ਨਾ?
ਹਾਂਜੀ।
ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਇਸ ਏਰੀਏ 'ਚ ਤੁਹਾਡਾ ਕੋਈ ਡੀਲਰ ਨਹੀਂ, ਕੋਈ ਡਿਸਟ੍ਰੀਬਿਊਟਰ ਨਹੀਂਗਾ। ਫਿਰ ਇੱਥੇ ਕਿਵੇਂ ਪਤਾ ਲੱਗਾ ਵੀ ਇਸ ਪਿੰਡ ਦੇ ਵਿੱਚ ਜਾਂ ਇਸ ਏਰੀਏ ਦੇ ਵਿੱਚ ਹੜ੍ਹ ਪੀੜਤ ਵੀਰ ਹੈ ਜਿਨ੍ਹਾਂ ਨੂੰ ਲੋੜ ਹੈ ਇਸ ਹੈਲਪ ਦੀ?
ਹਾਂਜੀ, ਮੈਨੂੰ ਇੱਕ ਕਾਲ ਆਈ ਸੀਗੀ ਜੀ, ਸ਼ਾਇਦ ਸੋਸ਼ਲ ਮੀਡੀਆ ਤੋਂ ਦੇਖ ਕੇ ਕੋਈ ਜਿਹੜੇ ਕੰਮ ਕੀਤੇ ਹੋਏ ਪਹਿਲਾਂ ਜਾਂ ਕਿਸੇ ਵਾਕਫ ਬੰਦੇ ਤੋਂ। ਇਹਨਾਂ ਨੇ ਨੰਬਰ ਲਿਆ ਸੀ ਜੀ, ਨਾਮ ਹੈ ਡੇਅਰੀ ਡਿਪਾਰਟਮੈਂਟ ਤੋਂ ਨੇ ਡਾਕਟਰ ਸ਼ੇਰ ਸਿੰਘ ਜੀ।
ਠੀਕ ਹੈ।
ਔਰ ਇਹਨਾਂ ਨੇ ਮੈਨੂੰ ਕਾਲ ਕੀਤੀ ਕਿ ਤੁਸੀਂ ਇਸ ਤਰ੍ਹਾਂ ਇਹ ਕੰਮ ਕਰ ਰਹੇ ਹੋ, ਸਾਡੇ ਪਿੰਡ ਦੇ ਵਿੱਚ ਵੀ ਹੜ੍ਹ ਆਇਆ, ਇੱਥੇ ਸਾਨੂੰ ਵੀ ਤੁਹਾਡੀ ਸੇਵਾਵਾਂ ਦੀ ਲੋੜ ਹੈ। ਤਾਂ ਅਸੀਂ ਇਹਨਾਂ ਕੋਲ ਫਿਰ ਪਹੁੰਚੇ, ਇਹਨਾਂ ਨੇ ਸਾਡੇ ਨਾਲ ਜਾ ਕੇ ਘਰ ਦਿਖਾਏ ਤੇ ਨਾਲ ਲਿਸਟ ਤਿਆਰ ਕਰਵਾਈ।
ਅੱਛਾ।
ਔਰ ਅੱਜ ਇਹਨਾਂ ਦਾ ਹੀ ਉਪਰਾਲਾ ਸਾਰਾ ਅੱਜ ਅਸੀਂ ਇੱਥੇ ਪਹੁੰਚੇ ਹਾਂ।
ਠੀਕ ਹੈ, ਆਪਾਂ ਇਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ।
ਹਾਂਜੀ।
ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਡਾਕਟਰ ਸਾਹਿਬ ਇੱਕ ਵਾਰ ਦੱਸ ਦਿਓ ਜੀ।
ਮੇਰਾ ਨਾਮ ਸ਼ੇਰ ਸਿੰਘ ਆਜ਼ਾਦ ਆ। ਮੈਂ ਡੇਅਰੀ ਡਿਵੈਲਪਮੈਂਟ ਡਿਪਾਰਟਮੈਂਟ ਪੰਜਾਬ ਦੇ ਬਤੌਰ ਡੇਅਰੀ ਇੰਸਪੈਕਟਰ ਇੱਥੇ ਕੰਮ ਕਰ ਰਿਹਾ ਹਾਂ।
ਠੀਕ ਹੈ।
ਆਪਣੀਆਂ ਸੇਵਾ 13 ਸਾਲ ਤੋਂ ਨਿਭਾ ਰਿਹਾ ਹਾਂ। ਸਭ ਤੋਂ ਪਹਿਲਾਂ ਤੇ ਮੈਨੂੰ ਜਦੋਂ ਆਪਣੇ ਏਰੀਏ ਵਿੱਚ ਅਸੀਂ ਦੇਖਿਆ ਕਿ ਕਾਫੀ ਨੁਕਸਾਨ ਹੋਇਆ ਆ, ਤੇ ਸੋਸ਼ਲ ਮੀਡੀਆ ਦੇ ਥਰੂ ਸਾਨੂੰ ਪਤਾ ਚੱਲਿਆ ਕਿ ਮੈਟਰੋਮੈਕਸ ਫੀਡ ਵਾਲੇ ਬਹੁਤ ਸੇਵਾ ਕਰ ਰਹੇ ਆ। ਜਦੋਂ ਇਹਨਾਂ ਦੇ ਸੇਲਜ਼ ਹੈੱਡ ਦਾ ਨੰਬਰ ਫਲੈਸ਼ ਹੋ ਰਿਹਾ ਸੀ, ਉੱਤੇ ਸੇਲਜ਼ ਹੈੱਡ ਮਿਸਟਰ ਸਰਦਾਰ ਸਾਡੇ ਗੁਰਪ੍ਰੀਤ ਸਿੰਘ ਜੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ। ਮੈਂ ਉਹਨਾਂ ਨੂੰ ਦੱਸਿਆ ਕਿ ਸਾਡੇ ਏਰੀਆ ਦੇ ਵਿੱਚ ਵੀ ਫਲੱਡ ਆਇਆ ਹੈ, ਛੋਟੇ ਛੋਟੇ ਫਾਰਮਰ ਆ ਜਿਨ੍ਹਾਂ ਦੀ ਫਸਲ ਜਿਹੜਾ ਆ ਉਹ ਖਰਾਬ ਹੋ ਚੁੱਕੀ ਆ। ਤੇ ਇਹਨਾਂ ਨੇ ਸਾਡੀ ਇੱਕ ਕਾਲ ਦੇ ਉੱਪਰ ਹੀ ਸਾਡੇ ਸਰਵੇ ਕਰਨ ਆ ਗਏ।
ਅੱਛਾ।
ਤੇ ਆਪਣੇ ਐਮਡੀ ਸਾਹਿਬ ਸਰਦਾਰ ਅਜੀਤ ਸਿੰਘ ਜੀ ਨਾਲ ਗੱਲ ਕੀਤੀ। ਉਹਨਾਂ ਨੇ ਬੜੀ ਦਰਿਆਦਿਲੀ ਦਿਖਾ ਕੇ ਬਿਨਾਂ ਕਿਸੇ ਡਿਲੇ ਤੋਂ ਸਾਨੂੰ ਨੈਕਸਟ ਡੇ 2 ਦਿਨਾਂ ਦੇ ਵਿੱਚ ਹੀ ਸਾਡਾ ਸਰਵੇ ਪਾਸ ਕਰਕੇ ਤੇ ਸਾਨੂੰ ਉਹਨਾਂ ਨੇ ਫੀਡ ਭੇਜ ਦਿੱਤੀ। ਦੇਖੋ ਜੀ, ਛੋਟੇ ਛੋਟੇ ਫਾਰਮਰ ਆ, ਦੋ ਚਾਰ ਐਨੀਮਲ ਵਾਲੇ। ਜਿਹੜੇ ਵੱਡੇ ਫਾਰਮਰ ਹੁੰਦੇ ਆ, ਸਾਈਲੇਜ ਤੇ ਡਿਪੈਂਡ ਹੁੰਦੇ ਆ, ਉਹਨਾਂ ਕੋ ਸਾਰੀ ਤਰ੍ਹਾਂ ਦੀ ਜਿਹੜੀ ਆ ਮੈਨੇਜਮੈਂਟ ਹੁੰਦੀ ਆ। ਛੋਟੇ ਫਾਰਮਰ ਹਰੇ ਚਾਰੇ ਤੇ ਡਿਪੈਂਡ ਹੁੰਦੇ ਆ। ਤੇ ਹੜ੍ਹ ਦੇ ਕਾਰਨ ਕੀ ਹੋਇਆ ਕਿ ਸਭ ਤੋਂ ਜ਼ਿਆਦਾ ਮਾਰ ਪਈ ਆ ਹਰੇ ਚਾਰੇ ਨੂੰ। ਤੇ ਹੁਣ ਹਰੇ ਚਾਰੇ ਦੇ ਕਰਕੇ ਪਸ਼ੂ ਜਿਹੜੇ ਆ ਉਹ ਭੁੱਖੇ ਰਹਿੰਦੇ ਸੀ। ਤੂੜੀਆਂ ਤੇ ਉਹਨਾਂ ਦਾ ਗੁਜ਼ਾਰਾ ਹੋਇਆ, ਈਵਨ ਤੂੜੀਆਂ ਵੀ ਕਈਆਂ ਦੀ ਖਰਾਬ ਹੋ ਚੁੱਕੀਆਂ ਨੇ। ਤੇ ਜਦੋਂ ਫਿਰ ਸਰਦਾਰ ਸਾਹਿਬ ਹੋਣਾਂ ਨਾਲ, ਆਪਣੇ ਸੇਲਸ ਹੈੱਡ ਜੀ ਨਾਲ ਗੱਲਬਾਤ ਹੋਈ ਸਾਡੀ, ਗੁਰਪ੍ਰੀਤ ਸਿੰਘ ਜੀ ਨਾਲ, ਉਹ ਕਹਿੰਦੇ ਕਿ ਤੁਸੀਂ ਲਿਸਟ ਬਣਾਓ। ਅਸੀਂ ਇਹਨਾਂ ਲਿਸਟ ਬਣਾਈ, ਅਪਰੂਵਡ ਹੋਈ। Then ਇਹਨਾਂ ਨੇ ਸਾਨੂੰ ਅੱਜ ਜਿਹੜੀ ਆ ਉਹ ਗੱਡੀ ਭਰ ਕੇ ਭੇਜੀ ਆ ਜੀ। ਤੇ ਅਸੀਂ ਉਹ ਜਿਹੜੀ ਆ ਉਹ ਗੱਡੀ ਜਿਹੜੀ ਆ ਫੀਡ ਦੀ, ਉਹ ਜ਼ਰੂਰਤਮੰਦ ਜਿਹੜੇ ਫਾਰਮਰ ਆ, ਬਿਲਕੁਲ ਅਥੈਂਟੀਕੇਟਡ, ਕਿਸੇ ਦਾ ਕੋਈ ਇਸ ਲਿੰਕ ਨਹੀਂ, ਉਹਨਾਂ ਨੂੰ ਦਿੱਤੀ ਆ। ਦੇਖੋ, ਸਾਡੀ ਇੱਕ ਬੇਨਤੀ ਹੈ, ਜਿੱਦਾਂ ਗੁਰਪ੍ਰੀਤ ਸਿੰਘ ਜੀ ਨੇ ਕਿਹਾ ਆ ਕਿ ਲੁੱਟ ਖੋਹ ਦਾ ਬਹੁਤ ਸਮਾਂ ਆ। ਅਸੀਂ ਇੱਕ ਸਰਕਾਰ ਦੇ ਨੁਮਾਇੰਦੇ ਵੀ ਹੈ ਆ, ਝੂਠ ਅਸੀਂ ਬੋਲ ਨਹੀਂ ਸਕਦੇ। ਅਸੀਂ ਫਾਰਮਰਸ ਦੇ ਵਿੱਚ ਵਿਚਰਦੇ ਆ, ਸਾਨੂੰ ਪਤਾ ਹੈ ਕਿਹੜਾ ਫਾਰਮਰ ਜਿਹੜਾ ਆ ਉਹਨੂੰ ਲੋੜ ਹੈ। ਤੇ ਇਸ ਕਰਕੇ ਜਿਹੜੀ ਚੀਜ਼ ਲੋੜ ਹੈ ਉਹ ਲੋੜਵੰਦ ਤੱਕ ਪਹੁੰਚੇ।
ਸਹੀ ਹੈ।
ਉਹ ਇਸ ਕਰਕੇ ਅਸੀਂ ਸਾਰੇ ਜਿਹੜੇ NGO ਕੰਮ ਕਰ ਰਹੇ ਆ ਜਾਂ ਹੋਰ ਫਾਰਮਰ ਜਿਹੜੇ ਸਾਡੇ ਵੀਰ ਸੁਸਾਇਟੀਆਂ ਕੰਮ ਕਰ ਰਹੀਆਂ, ਕੋਈ ਵੀ ਤਰ੍ਹਾਂ ਦੀ ਸੰਸਥਾਵਾਂ ਕੰਮ ਕਰ ਰਹੀਆਂ, ਉਹਨਾਂ ਨੂੰ ਬੇਨਤੀ ਹੈ ਕਿ ਪਲੀਜ਼ ਸਾਨੂੰ ਜਿਹੜਾ ਕੰਟੈਕਟ ਕਰਨ। ਸਾਡਾ ਕੋਈ ਨਾਂ ਨਹੀਂ, ਸਾਨੂੰ ਸਿਰਫ ਕੀ ਹੈ ਕਿ ਫਾਰਮਰ ਨੂੰ ਜਿਹੜਾ ਆ ਬੈਨੀਫਿਟ ਮਿਲਣਾ ਚਾਹੀਦਾ।
ਜਿਨ੍ਹਾਂ ਨੂੰ ਅਸਲ ਦੇ ਵਿੱਚ ਜ਼ਰੂਰਤ ਆ, ਉਹਨਾਂ ਤੱਕ ਉਹ ਚੀਜ਼ ਪਹੁੰਚ ਜੇ।
ਜਿਨ੍ਹਾਂ ਦੀ ਜ਼ਰੂਰਤ ਹੈ ਜੀ, ਉਹਨਾਂ ਤੱਕ ਉਹ ਜੋ ਚੀਜ਼ ਪਹੁੰਚੇ। ਉਸ ਨਾਲ ਕੀ ਹੋਏਗਾ ਕਿ ਚਲੋ ਸਾਡਾ ਵੀ ਹੈ ਕਿ ਆਪਾਂ ਫਾਰਮਰਸ ਦੇ ਨਾਲ ਲਿੰਕ ਸਾਡਾ ਹੈ ਆ, ਤੇ ਅਸੀਂ ਜਿਹੜੇ ਸਾਨੂੰ ਪਤਾ ਹੈ ਕਿਹਨੂੰ ਜ਼ਰੂਰਤ ਹੈ, ਉਹਨੂੰ ਮਿਲ ਜਾਏਗਾ ਤੇ ਬੈਨੀਫਿਟ ਹੋਏਗਾ। ਜਿੱਦਾਂ ਕਹਿ ਰਹੇ ਆ ਕਿ ਕੋਈ ਡੰਪਿੰਗ ਕਰ ਰਿਹਾ, ਕੋਈ ਜਿਹਨਾਂ ਦੇ ਯੂਜ਼ ਨਹੀਂ ਯੂਜ਼, ਜਿਨ੍ਹਾਂ ਦੇ ਪਸ਼ੂ ਨਹੀਂ ਆ, ਉਹ ਵੀ ਲੈ ਰਹੇ ਆ। ਦੇਖੋ, ਜਿਹੜਾ ਬਾਹਰੋਂ ਆਉਂਦਾ ਆ, ਉਹਨੂੰ ਤੇ ਲੋਕਲ ਜਿਹੜੇ ਏਰੀਆ ਬਾਰੇ ਪਤਾ ਨਹੀਂ ਹੁੰਦਾ। ਹੁਣ ਅਸੀਂ ਲੋਕਲ ਆ, ਸਾਨੂੰ ਸਾਰਾ ਪਤਾ ਆ ਕਿਹਨੂੰ ਜ਼ਰੂਰਤ ਹੈ, ਕਿਹਨੂੰ ਨਹੀਂ ਜ਼ਰੂਰਤ।
ਅੱਛਾ, ਜਿਹੜਾ ਇੱਥੇ ਆਪਾਂ ਅੱਜ ਕੈਂਪ ਆਰਗੇਨਾਈਜ਼ ਕਰ ਰਹੇ ਆ, ਇਹ ਬਹਿਰਾਮਪੁਰ ਦੇ ਫਾਰਮਰ ਹੀ ਆ ਜਾਂ ਹੋਰ ਆਲੇ ਦੁਆਲੇ ਤੋਂ ਵੀ ਪਿੰਡਾਂ?
ਨਹੀਂ ਜੀ, ਇਹ ਸਾਡੇ ਤਿੰਨ ਚਾਰ ਪਿੰਡ ਆ, ਬਹਿਰਾਮਪੁਰ, ਉੱਚਾ ਧਕਾਲਾ, ਕਠਿਆਲੀ, ਖੁਸ਼ੀਪੁਰ। ਇਹ ਸਾਰੇ ਸਾਡੇ ਜਿਹੜੇ ਪੰਜ ਛੇ ਪਿੰਡ ਜਿਹੜੇ ਲਾਗੇ ਛਾਗੇ ਦੇ ਆ, ਉਹ ਸਾਰਿਆਂ ਨੂੰ ਕਵਰ ਕਰ ਰਹੇ ਆ ਅਸੀਂ। ਇੱਕ ਪਿੰਡ ਦੇ ਫਾਰਮਰ ਨਹੀਂ ਆ, ਇਹਨਾਂ ਨੂੰ ਸਾਰਿਆਂ ਨੂੰ ਫਾਰਮਰਸ ਨੂੰ। ਅਕੇਲਾ ਇਹ ਫੀਡ ਦਾ ਅਸੀਂ ਕੈਂਪ ਨਹੀਂ ਲਗਾਇਆ ਇੱਥੇ, ਅਸੀਂ ਇੱਕ ਫਾਰਮਰ ਅਵੇਅਰਨੈਸ ਕੈਂਪ ਵੀ ਲਗਾਇਆ।
ਸਹੀ ਹੈ।
ਫਾਰਮਰ ਅਵੇਅਰਨੈਸ ਕੈਂਪ ਦੇ ਵਿੱਚ ਡਾਕਟਰ ਸਾਹਿਬ ਆਏ ਆ, ਗਡਵਾਸੂ ਯੂਨੀਵਰਸਿਟੀ ਤੋਂ ਆਏ ਆ, ਠੀਕ ਹੈ ਜੀ। ਉਹ ਗਡਵਾਸੂ ਯੂਨੀਵਰਸਿਟੀ ਉਹ ਫਾਰਮਰਸ ਨੂੰ ਅਵੇਅਰ ਕਰ ਰਹੇ ਆ ਕਿ ਜੋ ਨੁਕਸਾਨ ਹੜ੍ਹਾਂ ਨਾਲ ਹੋਣਾ ਹੈ, ਉਹ ਤੇ ਹੋ ਚੁੱਕਿਆ ਹੈ, ਪਰ ਅੱਗੇ ਅਸੀਂ ਉਹਦੀ ਮੈਨੇਜਮੈਂਟ ਕਿੱਦਾਂ ਕਰ ਸਕਦੇ ਹਾਂ, ਉਹਨਾਂ ਨੂੰ ਅਸੀਂ ਪੈਰਾਂ ਤੇ ਕਿੱਦਾਂ ਲਿਆ ਸਕਦੇ ਹਾਂ।
ਸਹੀ ਹੈ।
ਉਹਨਾਂ ਬਾਰੇ ਜਿਹੜੀ ਹੈ ਜਾਣਕਾਰੀ ਦੇ ਰਹੇ ਆ ਫ੍ਰੀ। ਜੇ ਕਿਸੇ ਦਾ ਪਸ਼ੂ ਬਿਮਾਰ ਹੈ, ਜੇ ਉਹਨੂੰ ਇਮਿਊਨਿਟੀ ਕਮਜ਼ੋਰ ਹੋ ਗਈ ਹੈ ਜਿਸ ਤਰ੍ਹਾਂ, ਉਹਨਾਂ ਦੇ ਲਈ ਸਪਲੀਮੈਂਟ ਹੈ, ਉਹਨਾਂ ਦੇ ਖੁਰ ਖਰਾਬ ਹੋ ਗਿਆ, ਉਹਨਾਂ ਦੇ ਲਈ ਖੁਰਾਂ ਦੀ ਦਵਾਈ ਹੈ, ਜਾਂ ਹੋਰ ਟ੍ਰੀਟਮੈਂਟ ਜੋ ਫੀਵਰ ਅੱਜ ਕੱਲ੍ਹ ਕਾਮਨ ਹੈ ਕਿ ਫੀਵਰ ਆਏਗਾ, 3 ਡੇ ਫੀਵਰ ਆਏਗਾ, ਉਹ ਫੀਵਰਸ ਦੇ ਲਈ ਮੈਡੀਸਨ, ਸਾਰੀ ਤਰ੍ਹਾਂ ਦੀ ਹੈਲਪ ਵੀ ਹੋ ਰਹੀ ਹੈ ਔਰ ਫਰਦਰ ਅਵੇਅਰ ਵੀ ਕਰ ਰਹੇ ਆ ਕਿ ਆਪਾਂ ਕਿਸ ਤਰ੍ਹਾਂ ਇਸ ਨੁਕਸਾਨ ਦੀ ਭਰਪਾਈ ਕਰ ਸਕਦੇ ਹਾਂ।
ਅੱਛਾ, ਮੈਂ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਇੱਕ ਗੱਲ ਕਹੀ ਸੀ ਵੀ ਇਹਨਾਂ ਦੀ ਨਿਵੇਕਲੀ ਪਹਿਲ ਆ ਮੈਟਰੋਮੈਕਸ ਦੀ। ਚਲੋ, ਬਹੁਤ ਭਰਾ ਮਦਦ ਕਰ ਰਹੇ ਆ, ਬਹੁਤ ਕੰਪਨੀਆਂ ਫੀਲਡ ਦੇ ਵਿੱਚ ਮਦਦ ਕਰ ਰਹੀਆਂ, ਪੰਜਾਬੀ ਪੰਜਾਬੀ ਦੇ ਨਾਲ ਖੜ੍ਹਾ, ਆਪਾਂ ਇਹ ਦੇਖ ਰਹੇ ਹਾਂ।
ਹਾਂਜੀ।
ਪਰ ਇਹਨਾਂ ਦਾ ਤਰੀਕਾ ਤੁਹਾਨੂੰ ਕਿਵੇਂ ਲੱਗਾ ਵੀ ਅਸਲ ਲੋੜਵੰਦ ਤੱਕ ਪਹੁੰਚਣ ਲਈ ਜਿਹੜਾ ਇਹ ਅਪਰੋਚ ਕਰ ਰਹੇ ਆ?
ਦੇਖੋ ਜੀ, ਇੱਕ ਜੇ ਤੁਸੀਂ ਸਹੀ ਜਗ੍ਹਾ ਤੇ ਪਹੁੰਚਣਾ ਹੈ ਤੇ ਤੁਹਾਡਾ ਪੈਨੀਟ੍ਰੇਸ਼ਨ ਲੈਵਲ ਬਹੁਤ ਵਧੀਆ ਹੋਣਾ ਚਾਹੀਦਾ। ਤੇ ਇਹਨਾਂ ਦਾ ਪੈਨੀਟ੍ਰੇਸ਼ਨ ਲੈਵਲ ਬਹੁਤ ਹੈ, ਇਹਨਾਂ ਨੂੰ ਕੰਟੈਕਟ ਕੀਤਾ, then ਇਹ ਸਰਵੇ ਕਰਨ ਆਏ ਆ। ਇਸ ਤਰ੍ਹਾਂ ਨਹੀਂ ਕਿ ਸਾਨੂੰ ਫੜਾ ਗਏ ਆ ਕਿ ਤੁਸੀਂ ਜਿੱਦਾਂ ਮਰਜ਼ੀ ਕਰ ਲਓ, ਹਾਂਜੀ, ਵੰਡ ਦਿਓ, ਉਹ ਵਾਲਾ ਕੰਮ ਨਹੀਂ ਹੈ।
ਵੰਡ ਦਿਓ ਤੁਸੀਂ।
ਇਹ ਪੈਨੀਟ੍ਰੇਸ਼ਨ ਲੈਵਲ ਇਹਨਾਂ ਦਾ, ਪਿੰਡ ਪਿੰਡ ਆਪਾਂ ਇਹਨਾਂ ਨੂੰ ਵਿਜ਼ਿਟ ਕਰਾਇਆ, ਫਾਰਮਰ ਮਿਲਾਇਆ, ਖੁਦ ਇਹਨਾਂ ਨੇ ਦੇਖਿਆ ਹੈ ਕਿ, ਖੁਦ ਉਹਨਾਂ ਨੇ ਦੇਖਿਆ ਹੈ ਕਿ ਉੱਥੇ ਕੀ ਪ੍ਰੋਬਲਮ ਹੈ, ਕਿਹੜੀ ਕੀ ਜ਼ਰੂਰਤ ਹੈ, ਕਿਸੇ ਨੂੰ ਦਵਾਈਆਂ ਦੀ ਜ਼ਰੂਰਤ ਹੈ, ਕਿਸੇ ਨੂੰ ਫੀਡ ਦੀ ਜ਼ਰੂਰਤ ਹੈ, ਜੋ ਵੀ ਹੈ, ਅਵੇਅਰਨੈਸ ਦੀ ਜ਼ਰੂਰਤ ਹੈ। ਇਹਨਾਂ ਨੇ ਸਾਰਾ ਕੁਝ, ਇੱਕ ਨਿਵੇਕਲੀ ਚੀਜ਼ ਹੈ ਕਿ ਆਪਾਂ ਜਿਹਨੂੰ ਜ਼ਰੂਰਤ ਹੈ ਉੱਥੇ ਤੱਕ ਪਹਿਲਾਂ ਪਹੁੰਚੀਏ। ਨਹੀਂ ਤੇ ਲੋਕੀ ਕਹਿੰਦੇ ਡੰਪ ਕਰਕੇ ਸੁੱਟ ਦਿਓ, ਚਲੋ ਜੀ ਸਾਡਾ ਕੰਮ ਹੋ ਗਿਆ, ਅਸੀਂ ਸੇਵਾ ਕਰਤੀ। ਪਰ ਸੇਵਾ ਜਿਹੜੀ ਆ ਉਹ ਸਹੀ ਜ਼ਰੂਰਤਮੰਦ ਤੱਕ ਪਹੁੰਚੇ ਤੇ ਫੇਰ ਹੀ ਉਹਨੂੰ ਮੰਨਿਆ ਜਾਂਦਾ ਸੇਵਾ ਹੈ।
ਸੇਵਾ ਹੈ, ਫੇਰ ਹੀ ਫਾਇਦਾ। ਸੋ ਦੋਸਤੋ, ਆਪਾਂ ਦੇਖਾਂਗੇ ਅੱਗੇ ਜਿਹੜਾ ਉਹ ਬਾਈ ਜੀ ਹੋਰੀ ਮੈਡੀਸਨ ਜਿਹੜੀ ਉਹ ਵੀ ਦੇ ਰਹੇ ਆ, ਟੋਕਨ ਇਹਨਾਂ ਦੇ ਵੰਡੇ ਹੋਏ ਆ। ਕਿਸਾਨ ਭਰਾ ਇੱਥੇ ਆਏ ਹੋਏ ਆ, ਉਹਨਾਂ ਨੂੰ ਬੁਲਾ ਕੇ ਉਦੋਂ ਬਾਅਦ ਚ ਜਿਹੜੇ ਨੂੰ ਜਿਹੜੀ ਦਵਾਈ ਦੀ ਲੋੜ ਆ ਉਹ ਦਵਾਈ ਵੀ ਪ੍ਰੋਵਾਈਡ ਕੀਤੀ ਜਾ ਰਹੀ ਹੈ ਤੇ ਇੱਧਰਲੇ ਪਾਸੇ ਫੀਡ ਹੈ ਜਿਹੜੀ ਉਹ ਵੀ ਇਹਨਾਂ ਨੇ ਅੱਗੇ ਜਿਹੜੀ ਉਹ ਫਾਰਮਰ ਨੂੰ ਦੇਣੀ ਸ਼ੁਰੂ ਕਰ ਦੇਣੀ ਹੈ। ਬੜਾ ਵਧੀਆ ਇਹ ਉਪਰਾਲਾ ਹੈ। ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਜਿੱਦਾਂ ਕਿ ਜਿਹੜੇ ਭਰਾ ਐਕਚੁਅਲ ਦੇ ਵਿੱਚ ਵਿਕਟਮ ਹੈ, ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਨਾਂ ਤੱਕ ਉਹਨਾਂ ਦੀ ਲੋੜੀਂਦੀ ਚੀਜ਼ ਪਹੁੰਚ ਸਕੇ ਤੇ ਇਹੀ ਅੱਜ ਦੇ ਟਾਈਮ ਦੀ ਮੁੱਖ ਲੋੜ ਹੈ। ਤਾਂ ਹੀ ਹੜ੍ਹ ਪੀੜਤ ਵੀਰ ਜਿਹੜੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਆਉਣਗੀਆਂ ਉਹਨਾਂ ਤੋਂ ਬਚ ਸਕਣਗੇ। ਦੋਸਤੋ, ਇਹ ਦੱਸਿਆ ਸੀ ਵੀ ਇੱਕ ਨਾਲ ਇਹ ਅਵੇਅਰਨੈਸ ਕੈਂਪ ਵੀ ਹੈ ਤੇ ਇਸ ਕੈਂਪ ਦੇ ਵਿੱਚ ਡਾਕਟਰ ਸਾਹਿਬ ਸਾਡੇ ਨਾਲ ਆ ਜਿਹੜੇ ਫਾਰਮਰ ਵੀਰਾਂ ਨੂੰ ਆਉਣ ਵਾਲੇ ਟਾਈਮ ਦੀਆਂ ਜਿਹੜੀਆਂ ਸਮੱਸਿਆਵਾਂ, ਖਾਸ ਕਰਕੇ ਪਾਣੀ ਦੀ ਮਾਰ ਤੋਂ ਬਾਅਦ 'ਚ ਜਿਹੜੀਆਂ ਬਣਦੀਆਂ, ਉਹਨਾਂ ਬਾਰੇ ਜਾਗਰੂਕ ਕਰਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ।
ਡਾਕਟਰ ਗੁਰਜਿੰਦਰ ਸਿੰਘ ਜੀ। ਹਾਂਜੀ।
ਡਾਕਟਰ ਸਾਹਿਬ, ਆਪਾਂ ਅੱਜ ਇੱਕ ਕੈਂਪ ਇੱਥੇ ਮੈਟਰੋਮੈਕਸ ਫੀਡ ਵੱਲੋਂ ਆਰਗੇਨਾਈਜ਼ ਕਰ ਰਹੇ ਹਾਂ, ਜਿਹਦੇ ਚ ਪਸ਼ੂ ਪਾਲਕ ਫਾਰਮਰ ਭਰਾ ਤੁਹਾਡੇ ਕੋਲ ਪਹੁੰਚੇ ਆ। ਕੀ ਕੀ ਸਮੱਸਿਆਵਾਂ ਹੁਣ ਦੇਖ ਰਹੇ ਹੋ ਜਿਹੜੀਆਂ ਫਾਰਮਰ ਨੂੰ ਆਉਂਦੀਆਂ ਹੋਣਗੀਆਂ? ਪਾਣੀ ਜਿਹੜਾ ਹੁਣ ਲਗਭਗ ਉਤਰ ਚੁੱਕਿਆ ਇਸ ਏਰੀਏ ਦੇ ਵਿੱਚੋਂ।
ਹਾਂਜੀ, ਦੇਖੋ ਜੀ, ਸਭ ਤੋਂ ਪਹਿਲਾਂ ਸਾਡੀ ਮੈਟਰੋਮੈਕਸ ਟੀਮ ਨੂੰ ਸਾਰੀ ਨੂੰ ਬਹੁਤ ਦੁੱਖ ਹੈਗਾ ਇਸ ਚੀਜ਼ ਦਾ, ਜੋ ਇਹ ਕੁਦਰਤੀ ਆਫਤ ਆਈ ਹੈ। ਬਹੁਤ ਸਾਰੇ ਕਿਸਾਨ ਵੀਰਾਂ ਦਾ ਨੁਕਸਾਨ ਹੋਇਆ ਸਾਡਾ। ਔਰ ਇਸ ਕੁਦਰਤੀ ਆਫਤ ਦੁਆਰਾ ਜਿਹੜਾ ਪਾਣੀ ਆਇਆ, ਉਸ ਦੇ ਕਾਰਨ ਪਸ਼ੂ ਨੂੰ ਬਹੁਤ ਸਾਰੀ ਦਿੱਕਤ ਆਈ ਹੈ। ਜਿਵੇਂ ਨਾਰਮਲੀ ਗਰਾਊਂਡ ਲੈਵਲ ਤੇ ਅਸੀਂ ਦੇਖਿਆ ਕਿ ਪਸ਼ੂ ਨੂੰ ਖੁਰ ਖਰਾਬ ਹੋਣ ਦੀ ਬਹੁਤ ਦਿੱਕਤ ਆਈ ਹੈ। ਪਸ਼ੂ ਦੇ ਖੁਰ ਖਰਾਬ ਹੋ ਗਏ ਨੇ, ਲੰਗੜੇਪਣ ਦੀ ਸਮੱਸਿਆ ਆ ਰਹੀ ਹੈ, ਪਸ਼ੂਆਂ ਨੂੰ ਬੁਖਾਰ ਦੀ ਸਮੱਸਿਆ ਆ ਰਹੀ ਹੈ, ਪਸ਼ੂ ਖਾ ਪੀ ਨਹੀਂ ਰਹੇ, ਜਾਂ ਪਸ਼ੂ ਦੀ ਚਮੜੀ ਜਿਹੜੀ ਆ ਉਹਨਾਂ ਦੇ ਜ਼ਖਮ ਹੋਣੇ ਸ਼ੁਰੂ ਹੋ ਗਏ ਫੰਗਸ ਦੇ ਕਾਰਨ, ਹੈ ਨਾ? ਇਸ ਕਰਕੇ ਹਾਂ, ਔਰ
ਗੱਡੀ ਵੀ ਲੱਗੀ ਦੀ ਯਾਰ।
ਹਾਂ, ਤੋ ਉਸ ਦੇ ਕਾਰਨ ਜਿਹੜਾ ਪਸ਼ੂ ਨੂੰ ਬਹੁਤ ਬੁਖਾਰ ਦੀ ਦਿੱਕਤ ਆ ਰਹੀ ਹੈ, ਪਸ਼ੂ ਨੂੰ ਖਾਣ ਪੀਣ ਦੀ ਦਿੱਕਤ ਆ ਰਹੀ ਹੈ। ਤੋ ਉਸ ਦੇ ਅਸੀਂ ਇੱਕ ਥੋੜ੍ਹੀ ਜਿਹੀ ਇੱਕ ਪਹਿਲ ਕਦਮੀ ਕੀਤੀ ਹੈ ਕਿ ਪਸ਼ੂਆਂ ਵਾਸਤੇ ਕੁਝ ਖੁਰਾਕ, ਜਿਵੇਂ ਫੀਡ ਖੁਰਾਕ ਦੇ ਤੌਰ ਤੇ ਆਪਣੇ ਜਿਹੜੇ ਅਫੈਕਟਡ ਹੋਏ ਨੇ ਐਨੀਮਲਸ, ਉਹਨਾਂ ਨੂੰ ਦੇ ਰਹੇ ਹਾਂ। ਔਰ ਪਸ਼ੂਆਂ ਨੂੰ ਕਰੰਟਲੀ ਜੋ ਸਿਚੁਏਸ਼ਨ ਦੇ ਵਿੱਚ ਇਸ ਦੀ ਜੋ ਬਿਮਾਰੀਆਂ ਨੇ, ਜਿਵੇਂ ਬੁਖਾਰ ਦੀਆਂ ਹੋ ਗਈਆਂ, ਕੁਛ ਪਸ਼ੂ ਦੇ ਲੰਗੜੇਪਣ ਦੀ ਸਮੱਸਿਆ ਹੋ ਗਈ, ਪਸ਼ੂ ਨੂੰ ਖਾਣ ਪੀਣ ਦੀ ਦਿੱਕਤ ਹੈ, ਇਹ ਸਾਰੀਆਂ ਬਿਮਾਰੀਆਂ ਆਪਣੇ ਪਸ਼ੂਆਂ ਨੂੰ ਜੋ ਦਵਾਈਆਂ ਨੇ, ਉਹ ਅਵੇਲੇਬਲ ਕਰਾ ਰਹੇ ਹਾਂ।
ਠੀਕ ਹੈ।
ਔਰ ਦੇਖੋ, ਇਹ ਇੱਕ ਕਰੰਟਲੀ ਇਸ ਸਮੇਂ ਵਾਸਤੇ ਜਿਹੜੀਆਂ ਮੈਡੀਸਨ ਜਾਂ ਅਸੀਂ ਸਹੂਲਤਾਂ ਦੇ ਰਹੇ ਹਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਪਸ਼ੂਆਂ ਦੀ ਦਿੱਕਤਾਂ ਹੋਰ ਵੱਧ ਸਕਦੀ ਹੈ, ਕਿਉਂਕਿ ਜ਼ਮੀਨ ਦੇ ਵਿੱਚ ਮੋਇਸਚਰ ਬਹੁਤ ਆ, ਹਵਾ ਦੇ ਵਿੱਚ ਨਮੀ ਹੈ ਔਰ ਇਸ ਦੇ ਕਾਰਨ ਕਈ ਬੈਕਟੀਰੀਅਲ ਜਾਂ ਵਾਇਰਲ ਬਿਮਾਰੀਆਂ ਅੱਗੇ ਜਿਹੜਾ ਪੈਦਾ ਹੁੰਦੀਆਂ ਨੇ। ਜਿਵੇਂ ਪਸ਼ੂਆਂ ਦੇ ਵਿੱਚ ਕੋਈ ਮੂੰਹ ਖੁਰ ਦੀ ਬਿਮਾਰੀ ਆ ਗਈ, ਗਲ ਘੁੱਟ ਦੀ ਬਿਮਾਰੀ ਆ ਗਈ, ਹੋਰ ਚਮੜੀ ਦੀਆਂ ਸਮੱਸਿਆਵਾਂ ਆ ਜਾਂਦੀਆਂ ਨੇ। ਔਰ ਉਸ ਦੇ ਲਈ ਅਸੀਂ ਆਪਣੇ ਫਾਰਮਰਸ ਨੂੰ ਸਾਰਿਆਂ ਨੂੰ ਅਵੇਅਰ ਕੀਤਾ ਹੈ, ਠੀਕ ਹੈ, ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿਹੜੀਆਂ-ਕਿਹੜੀਆਂ ਆਪਣਾ ਇੰਡੀਕੇਸ਼ਨਸ ਲੈ ਸਕਦੇ ਹਾਂ, ਜਿਹਦੇ ਕਾਰਨ ਪਸ਼ੂ ਜਿਹੜੇ ਬਚ ਸਕਦੇ।
ਠੀਕ ਹੈ, ਮਤਲਬ ਪਹਿਲਾਂ ਹੀ ਧਿਆਨ ਰੱਖਣ ਫਾਰਮਰ ਵੀਰ, ਕਿਉਂਕਿ ਕੁਝ ਸਮੱਸਿਆਵਾਂ ਬਾਅਦ ਚ ਖੜ੍ਹੀਆਂ ਹੋ ਜਾਂਦੀਆਂ।
ਹਾਂਜੀ, ਹਾਂਜੀ, ਬਿਲਕੁਲ। ਕਾਫੀ ਚਾਂਸ ਨੇ ਸਮੱਸਿਆ ਆਉਣ ਦੇ, ਕਿਉਂਕਿ ਦਿੱਕਤ ਬਹੁਤ ਆ, ਪਾਣੀ ਬਹੁਤ ਆ, ਪਸ਼ੂ ਪਾਣੀ ਦੇ ਵਿੱਚ ਰਹੇ ਨੇ, ਇਮਿਊਨਿਟੀ ਪਸ਼ੂ ਦੀ ਬਹੁਤ ਡਾਊਨ ਹੋ ਜਾਂਦੀ ਹੈ।
ਸਹੀ ਹੈ।
ਇਮਿਊਨਿਟੀ ਦੇ ਕਾਰਨ ਫਿਰ ਬਿਮਾਰੀਆਂ ਆਉਂਦੀਆਂ।
ਅੱਛਾ, ਇੱਕ ਚੀਜ਼ ਮੈਂ ਨੋਟ ਕਰ ਰਿਹਾ, ਬਹੁਤ ਸਾਰੇ ਫਾਰਮਰ ਵੀਰ ਆਏ ਆ। ਹਾਂਜੀ। ਮੇਰੇ ਖਿਆਲ 'ਚ ਇਹਨਾਂ ਦੀ ਵੀ ਰੁਚੀ ਹੈ ਇਸ ਗੱਲ ਦੇ ਵਿੱਚ ਵੀ ਆਪਾਂ ਧਿਆਨ ਰੱਖੀਏ ਪਸ਼ੂਆਂ ਨੂੰ ਕਿਵੇਂ ਸੰਭਾਲਣਾ ਹੈ। ਕਾਫੀ ਇਕੱਠ ਜਿਹੜਾ ਉਹ ਤਾਂ ਹੀ ਹੋਇਆ ਵਿਆ ਮੇਰੇ ਖਿਆਲ 'ਚ।
ਬਿਲਕੁਲ ਜੀ, ਦੇਖੋ, ਜਿਹੜੇ ਜ਼ਿਮੀਂਦਾਰ ਨੇ ਪਸ਼ੂ ਰੱਖੇ ਨੇ, ਹਰ ਇੱਕ ਜ਼ਿਮੀਂਦਾਰ ਆਪਣੇ ਪਸ਼ੂ ਨਾਲ ਪਿਆਰ ਹੁੰਦਾ, ਆਪਣੀ ਦੇਖਭਾਲ ਪਸ਼ੂ ਦੀ ਕਰਦਾ। ਦਿੱਕਤਾਂ ਬਹੁਤ ਨੇ ਇਸ ਵੇਲੇ। ਸਾਰਿਆਂ ਨੇ ਗੱਲ ਬਹੁਤ ਧਿਆਨ ਨਾਲ ਸੁਣੀ ਹੈ। ਹਰ ਇੱਕ ਬੰਦਾ ਜਿਹੜਾ ਵਾ ਆਪਣਾ ਇੰਟਰਸਟਿਡ ਹੈਗਾ ਇਸ ਚੀਜ਼ ਦੇ ਵਿੱਚ ਕਿ ਜੋ ਡਾਕਟਰ ਸਾਹਿਬ ਨੇ ਗੱਲਾਂ ਦੱਸੀਆਂ ਨੇ, ਅਸੀਂ ਆਪਣੇ ਫਾਰਮਾਂ ਦੇ ਵਿੱਚ ਪਸ਼ੂ ਦੇ ਜ਼ਰੂਰ ਕਰੀਏ, ਪਸ਼ੂ ਅੱਗੇ ਬਿਮਾਰੀਆਂ ਤੋਂ ਬਚ ਜਾਣ।
ਸਹੀ ਹੈ।
ਠੀਕ ਹੈ ਨਾ ਜੀ? ਔਰ ਦੇਖੋ, ਅਸੀਂ ਇੱਥੇ ਅੱਜ ਵੀ ਕਰ ਰਹੇ ਹਾਂ, ਫਿਰ ਕਰਾਂਗੇ, ਅੱਗੇ ਵੀ ਕਰਾਂਗੇ। ਸਾਡੀ ਫਾਰਮਰਸ ਨੂੰ ਵੀ ਅਪੀਲ ਹੈ ਕਿ ਆਪਣੇ ਪਸ਼ੂਆਂ ਦਾ ਖਿਆਲ ਜ਼ਰੂਰ ਰੱਖੋ।
ਸਹੀ ਹੈ।
ਠੀਕ ਹੈ ਨਾ? ਕਿਉਂਕਿ ਸਮੱਸਿਆ ਹੋਰ ਵੱਧ ਸਕਦੀ ਹੈ। ਪਸ਼ੂ ਦੀ ਇਮਿਊਨਿਟੀ ਦਾ ਖਿਆਲ ਰੱਖੋ, ਜਿਵੇਂ ਉਹਨਾਂ ਵਾਸਤੇ ਕੋਈ ਸਪਲੀਮੈਂਟ ਨੇ, ਕੁਝ ਮਿਨਰਲ ਮਿਕਸਚਰ ਨੇ। ਪਸ਼ੂ ਨੂੰ ਜੋ ਚਾਰਾ ਪਾਉਣਾ ਵਾ, ਉਹ ਗਿੱਲਾ ਚਾਰਾ ਜਾਂ ਫੰਗਸ ਵਾਲਾ ਚਾਰਾ ਨਾ ਪਾਇਆ ਜਾਵੇ, ਕਿਉਂਕਿ ਇਮਿਊਨਿਟੀ ਪਹਿਲੋਂ ਡਾਊਨ ਆ। ਜਦੋਂ ਆਪਾਂ ਗਿੱਲਾ ਚਾਰਾ ਜਾਂ ਫੰਗਸ ਵਾਲਾ ਚਾਰਾ ਪਾਵਾਂਗੇ, ਫਿਰ ਬਿਮਾਰੀਆਂ ਹੋਰ ਵਧਣਗੀਆਂ।
ਵਧਣਗੀਆਂ, ਬਿਲਕੁਲ।
ਤੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ, ਜਿਵੇਂ ਆਉਣ ਵਾਲੇ ਸਮੇਂ 'ਚ ਕੁਝ ਵੈਕਸੀਨੇਸ਼ਨ ਕਰਨ ਦੀ ਜ਼ਰੂਰਤ ਆ, ਜਿਵੇਂ ਮੂੰਹ ਖੁਰ ਦੀ ਵੈਕਸੀਨੇਸ਼ਨ ਹੋ ਗਈ, ਗਲ ਘੁੱਟ ਦੀ ਵੈਕਸੀਨੇਸ਼ਨ ਹੋ ਗਈ। ਆਪਣੇ ਪਸ਼ੂਆਂ ਦੇ ਥੱਲੇ ਕਲੀ ਵਗੈਰਾ ਜਾਂ ਚੂਨਾ ਵਗੈਰਾ ਖਿਲਾਰ ਕੇ ਰੱਖਣ, ਇਹਨਾਂ ਪਸ਼ੂਆਂ ਨੂੰ ਕਾਫੀ ਰਾਹਤ ਮਿਲ ਸਕਦੀ।
ਸਹੀ ਹੈ। ਠੀਕ ਹੈ। ਧੰਨਵਾਦ ਡਾਕਟਰ ਸਾਹਿਬ।
ਬਹੁਤ ਮਿਹਰਬਾਨੀ।
ਦੋਸਤੋ, ਕੈਂਪ ਬਾਰੇ ਗੱਲਾਂ ਬਾਤਾਂ ਕੀਤੀਆਂ ਤੇ ਆਪਾਂ ਉਹਨਾਂ ਫਾਰਮਰ ਵੀਰਾਂ ਨੂੰ ਵੀ ਮਿਲਾਂਗੇ ਜਿਨ੍ਹਾਂ ਦੀ ਸਹਾਇਤਾ ਵਾਸਤੇ ਇਹ ਜਿਹੜਾ ਕੈਂਪ ਆਰਗੇਨਾਈਜ਼ ਕੀਤਾ ਗਿਆ। ਅੰਕਲ ਜੀ ਹੋਰੀ ਦੋ ਥੈਲੇ ਜਿਹੜੇ ਉਹ ਫੀਡ ਦੇ ਲੈ ਕੇ ਚੱਲੇ ਆ, ਇਹਨਾਂ ਤੋਂ ਜ਼ਰੂਰ ਜਾਣਕਾਰੀ ਲਵਾਂਗੇ ਇਹਦੇ ਬਾਰੇ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਮੇਰਾ ਹਰਦੇਵ ਸਿੰਘ ਜੀ।
ਪਿੰਡ ਆਪਣਾ?
ਪਿੰਡ ਖੁਸ਼ੀਪੁਰ।
ਨੇੜੇ ਇਹਦੇ ਬਹਿਰਾਮਪੁਰ ਦੇ ਨਾਲ ਹੀ ਰਹਿ ਗਿਆ?
ਹਾਂਜੀ, ਬਹਿਰਾਮਪੁਰ ਦੇ ਨਾਲ ਹੀ।
ਅੱਛਾ, ਅੱਜ ਇੱਕ ਇਹ ਕੈਂਪ ਲਾਇਆ ਗਿਆ ਹੈ ਸਪੈਸ਼ਲ ਜਿਨ੍ਹਾਂ ਭਰਾਵਾਂ ਦੇ ਜਿਹੜੇ ਪਸ਼ੂ ਆ ਉਹ ਪਾਣੀ ਦੇ ਵਿੱਚ ਘਿਰੇ ਸੀ ਜਾਂ ਹੜ੍ਹ ਪੀੜਤ ਹੈ।
ਹਾਂਜੀ।
ਤਰੀਕਾ ਕਿਵੇਂ ਲੱਗਾ? ਜਿਵੇਂ ਪਤਾ ਲੱਗਾ ਵੀ ਇਹ ਪਹਿਲਾਂ ਲਿਸਟ ਬਣਾਉਂਦੇ ਆ, ਤੁਹਾਡੇ ਕੋਲ ਵੀ ਪਹੁੰਚੇ ਸੀ ਇਹਨਾਂ?
ਹਾਂਜੀ, ਹਾਂਜੀ, ਲਿਸਟ ਬਣਾਉਂਦੇ ਆ ਜੀ ਪਹਿਲਾਂ ਜੀ।
ਅੱਛਾ।
ਹਾਂਜੀ, ਪਹਿਲਾਂ ਪਹੁੰਚੇ ਜੀ।
ਪਹਿਲਾਂ ਘਰੇ ਪਹੁੰਚੇ?
ਹਾਂਜੀ, ਘਰੇ ਪਹੁੰਚੇ ਜੀ।
ਠੀਕ ਹੈ, ਮਤਲਬ ਇਹ ਕਿਵੇਂ ਲੱਗਦਾ ਉਪਰਾਲਾ ਇਹਨਾਂ ਦਾ ਇਸ ਤਰ੍ਹਾਂ ਜਿਹੜਾ?
ਹਾਂਜੀ, ਬਹੁਤ ਵਧੀਆ ਉਪਰਾਲਾ ਇਹਨਾਂ ਦੀ, ਬਹੁਤ ਵਧੀਆ ਕੀਤਾ ਜੀ, ਸ਼ਲਾਘਾਯੋਗ ਕਦਮ ਕੀਤਾ।
ਠੀਕ ਹੈ, ਮਤਲਬ ਇਹ ਲੋੜਵੰਦ ਤੱਕ ਪਹੁੰਚ ਰਹੀ ਹੈ ਤੁਹਾਡੇ?
ਲੋੜਵੰਦ ਤੱਕ ਪਹੁੰਚ ਰਹੀ ਹੈ ਜੀ।
ਠੀਕ ਹੈ। ਆਪਣੇ ਕੋਲ ਕਿੰਨੇ ਕੁ ਪਸ਼ੂ ਰੱਖੇ ਹੋਏ ਆ?
ਮੇਰੇ ਕੋਲ 10 ਪਸ਼ੂ ਹੈ ਜੀ।
10 ਪਸ਼ੂ ਹੈ।
ਹਾਂਜੀ।
ਡਾਕਟਰ ਸਾਹਿਬ ਨਾਲ ਜਾਣਕਾਰੀ ਵੀ ਪਸ਼ੂਆਂ ਬਾਰੇ ਦਿੰਦੇ ਆ ਵੀ ਕਿਵੇਂ ਰੱਖ ਰਖਾਵ ਉਹਨਾਂ ਦਾ ਕਰਨਾ ਹੈ।
ਹਾਂਜੀ।
ਪਾਣੀ ਤੋਂ ਬਾਅਦ ਚ, ਉਹਨਾਂ ਗੱਲਾਂ ਨਾਲ ਫਿਰ ਫਾਇਦਾ ਹੋਊਗਾ ਫਾਰਮਰ?
ਹਾਂਜੀ, ਹਾਂਜੀ, ਬਹੁਤ ਫਾਇਦਾ ਹੋਏਗਾ ਜੀ, ਇਹਨਾਂ ਗੱਲਾਂ ਨਾਲ ਬਹੁਤ ਫਾਇਦਾ ਹੋਏਗਾ।
ਠੀਕ ਹੈ। ਸੋ ਦੋਸਤੋ, ਅੰਕਲ ਜੀ ਹੋਰੀ ਇਸੇ ਏਰੀਏ ਤੋਂ ਆ ਤੇ ਇਹਨਾਂ ਨੇ ਇਸ ਕੈਂਪ ਨੂੰ ਜੁਆਇਨ ਕੀਤਾ ਸੀ। ਇੱਕ ਹੋਰ ਭਰਾ ਮੋਟਰਸਾਈਕਲ ਦੇ ਉੱਤੇ ਬੋਰੀ ਰੱਖੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਆਪਣਾ ਦੱਸ ਦਿਓ।
ਨਾਮ ਮੇਰਾ ਗੌਰਵ ਸਲਾਰੀਆ ਜੀ।
ਅੱਛਾ ਵੀਰ, ਕਿਹੜੇ ਪਿੰਡ ਤੋਂ ਆ ਤੁਸੀਂ?
ਮੈਂ ਪਿੰਡ ਬਹਿਰਾਮਪੁਰ ਤੋਂ।
ਬਹਿਰਾਮਪੁਰ ਤੋਂ ਹੀ ਹੈ।
ਹਾਂਜੀ ਸਰ।
ਅੱਛਾ, ਇਹ ਮੈਟਰੋਮੈਕਸ ਫੀਡ ਵੱਲੋਂ ਇੱਕ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ।
ਹਾਂਜੀ।
ਵੈਸੇ ਮੈਂ ਵੀਡੀਓ 'ਚ ਦਿਖਾ ਵੀ ਦਿੱਤਾ, ਬਾਈ ਜੀ ਹੋਰੀ ਦੱਸਦੇ ਆ ਵੀ ਅਸੀਂ ਪਹਿਲਾਂ ਪਿੰਡ ਦੇ ਵਿੱਚ ਵੈਟਰਨਰੀ ਡਾਕਟਰ ਦੀ ਜਾਂ ਕੋਈ ਮੋਹਤਬਰ ਵੀਰ ਦੀ ਮਦਦ ਦੇ ਨਾਲ ਘਰ ਦੇਖਦੇ ਆ ਵੀ ਵਾਕਈ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤੱਕ ਚੀਜ਼ ਪਹੁੰਚਾਈ ਜਾਵੇ। ਤੁਸੀਂ ਇਸ ਕੈਂਪ ਦੇ ਵਿੱਚ ਆਏ, ਤੁਹਾਨੂੰ ਕਿਵੇਂ ਲੱਗਾ ਇਹ ਉਪਰਾਲਾ ਇਹਨਾਂ ਦਾ?
ਵਧੀਆ ਲੱਗਿਆ ਸਰ।
ਤੁਹਾਡੇ ਕੋਲ ਵੀ ਪਹੁੰਚੇ ਸੀ ਵੀਰ ਫਿਰ ਪਹਿਲਾਂ?
ਹਾਂ, ਪਹੁੰਚੇ ਸਰ, ਇਹ ਕੋਈ 3 ਕੁ ਦਿਨ ਪਹਿਲਾਂ ਪਹੁੰਚੇ ਆ।
ਅੱਛਾ।
ਸਾਨੂੰ ਤਾਂ ਐਕਸੈਪਟ ਨਹੀਂ ਕਿ ਇਹ ਹੋਏਗਾ, ਸੱਚਾਈ ਹੋਏਗੀ, ਕਿਉਂਕਿ ਪਹਿਲੇ ਹੀ ਆਏ ਆ ਮੈਟਰੋਮੈਕਸ ਵਾਲੇ ਇੱਥੇ ਆਏ।
ਅੱਛਾ, ਇਸ ਏਰੀਏ 'ਚ ਪਹਿਲਾਂ ਹੀ ਪਹੁੰਚੇ?
ਪਹਿਲੇ ਹੀ ਆਏ ਬੰਦੇ।
ਅੱਛਾ।
ਬਾਕੀ ਆਏ ਹੋਣਗੇ ਪਰ ਉਹ ਪਿੱਛੇ ਪਿੱਛੇ ਹੀ ਮੁੜ ਗਏ ਆ।
ਅੱਛਾ।
ਇੱਥੇ ਕੋਈ ਨਹੀਂ ਪਹੁੰਚਿਆ।
ਠੀਕ ਹੈ।
ਤੇ ਇਹੀ ਕੰਪਨੀ ਵਾਲੇ ਸਰ ਆਏ ਉਦੋਂ। ਤੇ ਉਦੋਂ ਆਪਾਂ ਇਕੱਠੇ ਹੋਏ ਸੀ।
ਅੱਛਾ।
5-10 ਜਣੇ। ਤੇ ਸਾਨੂੰ ਲੱਗਦਾ ਪਿਆ ਹੈ ਕਿ ਸ਼ਾਇਦ 50-50 ਚਾਂਸ ਆ, ਬਟ ਸਰ ਆਏ ਆ, ਮੈਡੀਸਨ ਵਗੈਰਾ ਵੀ ਲੈ ਕੇ ਆਏ ਆ, ਪੂਰੇ ਇਹਨਾਂ ਨੇ ਫੈਸਿਲਿਟੀ ਦਿੱਤੀ ਹੈ ਕਿ ਜੋ ਵੀ ਪ੍ਰੋਬਲਮ ਹੈ ਕੋਈ ਜਾਨਵਰਾਂ ਨੂੰ, ਤੇ ਉਹ ਪੂਰਾ ਡਾਕਟਰ ਸਾਹਿਬ ਵੀ ਨਾਲ ਆਏ ਆ, ਦਵਾਈਆਂ ਵਗੈਰਾ ਵੀ ਪ੍ਰੋਵਾਈਡ ਕਰਦੇ ਪਏ ਆ।
ਠੀਕ ਹੈ, ਮਤਲਬ ਇਹਦੇ ਨਾਲ ਇਸ ਏਰੀਏ ਦੇ ਫਾਰਮਰ ਨੂੰ ਫਾਇਦਾ ਹੋਊਗਾ, ਤੁਹਾਨੂੰ ਲੱਗਦਾ ਇਸ ਤਰ੍ਹਾਂ ਦੇ ਕੈਂਪ ਲੱਗਣ?
ਜਾਗਰੂਕਤਾ ਤੇ ਹੋਏਗਾ ਸਰ।
ਸਹੀ ਹੈ, ਸੋ ਧੰਨਵਾਦ ਵੀਰ।